ਵੀਰ ਜੀ, kabaddi ਵਾਲੇ ਕੋਈ ਲੱਲੀ ਨਹੀਂ ਤੁਰੇ ਫਿਰਦੇ ਕਿ ਫੜ ਕੇ ਜਿਹੜਾ ਚੁੱਕੇ ਉਹ ਬਾਹਰ ਕੱਢਦੇ, ਮੈਚ ਬੰਦ ਕਰਦੇ ਆ, ਸਾਰੇ ਸਤਿਕਾਰ ਕਰਦੇ ਆ।
ਆਪਾਂ ਨਹੀਂ ਖੇਡਣਾ ਭਾਜੀ।
ਉਹ ਭਰਾ ਮੇਰੇ, ਇਹ ਰੀਲਾਂ ਬਣਾਉਣੀਆਂ ਬਾਹਰ ਜਾ ਕੇ ਬਣਾ ਲਓ, ਕੀ ਦੇਣ ਆ ਤੁਹਾਡੀ ਮੇ-
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਹਾਂ ਵੀਡੀਓ ਕੱਲ੍ਹ ਦੇ kabaddi ਕੱਪਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ੍ਹ ਗਿਆਰਾਂ ਅਕਤੂਬਰ ਨੂੰ ਸੱਤ ਜਗ੍ਹਾ ਤੇ kabaddi tournament ਕਰਵਾਏ ਗਏ ਸਨ। ਤੇ ਕੱਲ੍ਹ ਕਿਹੜੇ ਖਿਡਾਰੀ ਮੋਟਰਸਾਈਕਲ ਤੇ ਨਗਦ ਰਾਸ਼ੀਆਂ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook page ਨੂੰ ਲਾਈਕ ਤੇ ਫੋਲੋ ਕਰਨਾ। ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਤੇ ਗੱਲ ਕਰਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਲੌਕਾ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਸਭਰਾਂ ਤੇ ਚੋਹਲਾ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਚੋਹਲਾ ਸਾਹਿਬ ਦੀ ਟੀਮ ਸੈਕੰਡ ਰਹੀ ਤੇ ਸਭਰਾਂ ਦੀ ਟੀਮ ਫਸਟ। ਅੱਗੇ ਗੱਲ ਕਰਦੇ ਲਾਖਣਾ ਤਰਨਤਾਰਨ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਫਰੰਦੀਪੁਰ ਤੇ ਘਰਿਆਲੇ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਘਰਿਆਲੇ ਦੀ ਟੀਮ ਫਸਟ ਰਹੀ ਤੇ ਫਰੰਦੀਪੁਰ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਫਤਿਹਪੁਰ ਬਹੇੜਾ ਮੋਹਾਲੀ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਪੈਂਤੀ ਹਜ਼ਾਰ ਤੇ ਦੂਜਾ ਇਨਾਮ ਪੱਚੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਪਚਵੰਜਾ ਪਚਵੰਜਾ ਸੌ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਕਿਉੜਕ ਹਰਿਆਣਾ ਤੇ ਸੈਂਪਲੀ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਸੈਂਪਲੀ ਸਾਹਿਬ ਦੀ ਟੀਮ ਫਸਟ ਰਹੀ ਤੇ ਕਿਉੜਕ ਹਰਿਆਣਾ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਦੁੱਲਾ ਮਲਕਪੁਰ ਵਾਲਾ, ਛੇ ਕਬੱਡੀਆਂ ਪਾ ਕੇ ਪੰਜ ਨੰਬਰ ਲਈ। ਤੇ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸੰਦੀਪ ਗੁੱਜਰ, ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਗਜਨੀਪੁਰ ਗੁਰਦਾਸਪੁਰ kabaddi tournament ਦੀ, ਤੇ ਉੱਥੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਜਾਣੇ ਸੀ। ਤੇ ਇੱਥੇ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣੇ ਸੀ। ਤੇ ਇੱਥੇ ਪਹਿਲਾ ਸੈਮੀ ਹੋ ਰਿਹਾ ਸੀ ਘੁਮਾਣ ਤੇ ਪੰਜਾਬ ਲਾਇਨਜ਼ ਦੀਆਂ ਟੀਮਾਂ ਦੇ ਵਿਚਕਾਰ, ਤੇ ਚੱਲਦੇ ਮੈਚ ਦੇ ਵਿੱਚ ਕਮੇਟੀਆਂ ਸਨਮਾਨ ਕਰਨ ਲੱਗ ਜਾਂਦੀਆਂ, ਤੇ ਉਸ ਤੋਂ ਬਾਅਦ ਖਿਡਾਰੀਆਂ ਨੇ ਮਾਈਕ ਫੜ ਕੇ ਦੇਖੋ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਤੁਸੀਂ ਬਹੁਤ ਸੋਹਣਾ ਟੂਰਨਾਮੈਂਟ ਕਰਾਉਣ ਡੇ ਜੇ, ਪਰ ਸਾਡਾ ਇੰਨਾ ਜ਼ੋਰ ਲੱਗਣ ਡਿਆ, ਤੁਸੀਂ ਬਾਹਰੋਂ ਆ ਕੇ ਬੰਦੇ ਵਿੱਚ ਵਾੜ ਦਿੰਦੇ, ਮੈਚ ਬੰਦ ਕਰਾ ਦਿੰਦੇ। ਉਹ ਵੇਖੋ, ਸੁਣਦੇ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਕੀ ਹੋਣ ਡਿਆ। ਆਪਾਂ ਨਹੀਂ ਖੇਡਣਾ ਭਾਜੀ।
ਉਹ ਭਰਾ ਮੇਰੇ, ਇਹ ਰੀਲਾਂ ਬਣਾਉਣੀਆਂ ਬਾਹਰ ਜਾ ਕੇ ਬਣਾ ਲਓ, ਕੀ ਦੇਣ ਆ ਤੁਹਾਡੀ ਮੇਲੇ ਤੇ, ਮੈਨੂੰ ਇਹ ਦੱਸੋ ਇੰਨੇ ਕਮਾ।
ਵੀਰ ਜੀ, kabaddi ਵਾਲੇ ਕੋਈ ਲੱਲੀ ਨਹੀਂ ਤੁਰੇ ਫਿਰਦੇ ਕਿ ਫੜ ਕੇ ਜਿਹੜਾ ਚੁੱਕੇ ਉਹ ਬਾਹਰ ਕੱਢਦੇ, ਮੈਚ ਬੰਦ ਕਰਦੇ ਆ, ਸਾਰੇ ਸਤਿਕਾਰ ਕਰਦੇ ਆ, ਕਿ ਵੀਰ ਦਾ ਮਾੜਾ ਨਹੀਂ ਕਹਿੰਦੇ, ਪਰ ਚੱਕਰ ਹੋਣ ਕੀ ਡਿਆ ਇਹਨਾਂ ਨਾਲ।
ਯਾਰ ਉਦੋਂ ਦਾ ਰੌਲਾ ਪਾਉਂਦੇ, ਪਲੇਅਰ ਨਹੀਂ ਗਰਾਊਂਡ 'ਚ ਆਉਂਦੇ, ਪਲੇਅਰ ਨਹੀਂ ਗਰਾਊਂਡ 'ਚ।
ਤੇ ਚਲੋ ਇੱਕ ਵਾਰ ਗੇੜਾ ਦੇ ਲਿਆ ਤੇ ਦੁਬਾਰੇ ਫੇਰ ਢੇਰੀਆਂ ਦੇ ਲਾਗੇ ਵਿਚਾਲੇ ਚਲੇ ਗਏ ਤੇ ਉਸ ਤੋਂ ਬਾਅਦ ਖਿਡਾਰੀ ਸਾਰੇ ਚਲੇ ਗਏ ਤੇ ਫਿਰ ਉਸ ਤੋਂ ਬਾਅਦ ਕੋਈ ਮੈਚ ਨਹੀਂ ਹੋਇਆ। ਤੇ ਇਹ ਸੀ ਫਾਈਨਲ ਰਿਜ਼ਲਟ ਗਜਨੀਪੁਰ ਗੁਰਦਾਸਪੁਰ kabaddi tournament ਦਾ। ਤੇ ਅੱਗੇ ਗੱਲ ਕਰਦੇ ਆ ਸਾਊਂਡ ਪਲਵਲ ਹਰਿਆਣਾ kabaddi tournament ਦੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸਾਊਂਡ ਹਰਿਆਣਾ ਤੇ ਮਡਨਾਕਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਮਡਨਾਕਾ ਦੀ ਟੀਮ ਸੈਕੰਡ ਰਹੀ ਤੇ ਸਾਊਂਡ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਕਿਤ ਨਡਾਣੇ ਵਾਲਾ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲਈ ਤੇ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸਨੀ ਗਰਾਵੜ ਵਾਲਾ, ਪੰਜ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਆ Boparai Model Tarn Taran kabaddi tournament ਤੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਤੇ ਦੂਜਾ ਇਨਾਮ ਲੱਖ ਰੁਪਈਆ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਤੇਜਾ ਸਿੰਘ ਵਾਲਾ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਤੇਜਾ ਸਿੰਘ ਵਾਲਾ ਦੀ ਟੀਮ ਫਸਟ ਰਹੀ ਤੇ ਸੁਰ ਸਿੰਘ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਬੁਲਟ ਖੀਰ ਵਾਲੀਆ, ਵੀਹ ਕਬੱਡੀਆਂ ਪਾ ਕੇ ਅਠਾਰਾਂ ਨੰਬਰ ਲਈ ਤੇ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਅਨਮੋਲ ਮੋਲਾ ਖੱਖਾਂ ਵਾਲਾ, ਬਾਰਾਂ ਟੱਚ ਲੈ ਕੇ ਚਾਰ ਜੱਫੇ ਲਾਏ ਤੇ ਮੁੰਡੇ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਾਂ ਅਲੀ ਸ਼ੇਰ ਖੁਰਦ ਮਾਨਸਾ kabaddi tournament ਦੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਸਰਪ੍ਰਾਈਜ਼ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਤੋਲਾਵਾਲ ਤੇ ਲੌਂਗੋਵਾਲ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਲੌਂਗੋਵਾਲ ਦੀ ਟੀਮ ਸੈਕੰਡ ਰਹੀ ਤੇ ਤੋਲਾਵਾਲ ਦੀ ਟੀਮ ਫਸਟ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਲਵੀ ਤੋਲਾਵਾਲ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਰਣਜੀਤ ਬਛੋਆਣਾ। ਤੇ ਹਾਂਜੀ, ਇਹ ਸੀ ਕੱਲ ਦੇ ਕਬੱਡੀ ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।